ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਅੱਜ ਦੇ ਵਲੌਗ ਵਿੱਚ ਹੋ ਗਿਆ ਜੀ ਦੁਪਹਿਰ ਦਾ ਟਾਈਮ ਤੇ ਆਪਾਂ ਲੱਗੇ ਹਾਂ ਜੀ ਸਬਜ਼ੀ ਬਣਾਉਣ। ਬਸ ਸਾਰਿਆਂ ਨੇ ਰੋਟੀ ਰਾਟੀ ਖਾਣੀ ਸੀ ਅਜੇ। ਤੇ ਅੱਜ ਮੈਂ ਨਾ ਵੈਸੇ ਮੈਨੂੰ ਦੁਪਹਿਰੇ ਨੀਂਦ ਨਹੀਂ ਸੀ ਆ ਰਹੀ ਤੇ ਇਸ ਕਰਕੇ ਨਾ ਬਸ ਮੈਂ ਉੱਠ ਕੇ ਇੱਥੇ ਆ ਗਈ। ਮੈਂ ਕਿਹਾ ਚਲੋ ਵੀ ਸ਼ਾਮ ਦਾ ਕੰਮ ਆਪਾਂ ਇੱਥੋਂ ਜਿਹਨੂੰ ਖਤਮ ਕਰ ਲੈਂਦੇ ਹਾਂ। ਸਬਜ਼ੀ ਬਣਾਉਣ ਵਾਲੀ ਸੀ, ਮਿਸਤਰੀ ਲੱਗੇ ਹੋਏ ਸੀ ਤੇ ਉਹਨਾਂ ਨੇ ਨਾ ਦੁਪਹਿਰੇ ਰੋਟੀ ਰਾਟੀ ਬਣਾਉਣੀ ਸੀ ਤੇ ਇੱਥੇ ਫਿਰ ਮੈਂ ਨਾ ਮਤਲਬ ਕਿ ਫਰੀ ਸੀਗੀ ਤੇ ਵੈਸੇ ਨਾ ਮੈਂ ਕਿ ਟੈਨਸ਼ਨ ਜੀ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਦੀ ਜਦੋਂ ਤੁਹਾਨੂੰ ਪਤਾ ਕਿ ਲਈ ਜਾਈਏ ਤੇ ਫਿਰ ਨਾ ਮੈਂ ਕਿ ਕੰਮ ਨੂੰ ਐਵੇਂ ਹੁੰਦਾ ਕਿ ਨੀਂਦ ਨਹੀਂ ਹੁੰਦੀ, ਨਾ ਤਾਂ ਕੰਮ ਕਰਨ ਨੂੰ ਜੀਅ ਕਰਦਾ, ਨਾ ਪੈਣ ਨੂੰ ਜੀਅ ਕਰਦਾ ਵਾ। ਤੇ ਇੱਥੇ ਫਿਰ ਮੈਂ ਨਾ ਮਤਲਬ ਕਿ ਥੋੜ੍ਹਾ ਕੁ ਟਾਈਮ ਇੱਥੇ ਰਸੋਈ ਵਿੱਚ ਆ ਗਈ ਸੀ। ਮੈਂ ਕਿਹਾ ਚਲੋ ਵੀ ਨਾਲੇ ਆਪਣਾ ਕੰਮ ਖਤਮ ਹੋ ਜਾਂਦਾ, ਨਾਲੇ ਮਨ ਜਿਹਾ ਲੱਗਾ ਰਹਿੰਦਾ ਕਿ ਜਦੋਂ ਆਪਾਂ ਕੰਮ ਕਰਦੇ ਵਧੀਆ ਜੀ ਥੋੜ੍ਹਾ ਟਾਈਮ ਪਾਸ ਹੋ ਜਾਂਦਾ ਵਾ। ਤੇ ਵਿਹਲਿਆਂ ਦਾ ਬਸ ਇਹ ਹੁੰਦਾ ਕਦੀ ਉੱਧਰ ਸੋਚ, ਕਦੀ ਉੱਧਰ, ਹੈ ਨਾ, ਕਿ ਸਾਰਾ ਦਿਨ ਐਂ ਹੀ ਮਤਲਬ ਕਿ ਲੰਘ ਲੁੰਘ ਜਾਂਦਾ ਵਾ। ਤੇ ਇਸ ਕਰਕੇ ਇੱਥੇ ਮੈਂ ਜੀ ਲੱਗੀ ਸੀ ਬਸ ਸਬਜ਼ੀ ਸੁਬਜ਼ੀ ਚੀਰਨ। ਅੱਜ ਮੈਂ ਬਣਾਉਣ ਲੱਗੀ ਹਾਂ ਕੱਦੂ, ਫਿਰ ਆਪਾਂ ਕੱਦੂ ਹੀ ਬਣਾਉਣ ਲੱਗੇ ਹਾਂ। ਇਹਨਾਂ ਕੱਦੂ ਮੁੱਲ ਲੈ ਕੇ ਆਂਦੇ ਸੀਗੇ ਤੇ ਉਦੋਂ ਥੋੜ੍ਹੀ ਜਿਹੀ ਆਪਾਂ ਸਬਜ਼ੀ ਕੋਫਤਿਆਂ ਦੀ ਬਣਾ ਲਈ ਸੀਗੀ ਤੇ ਅੱਜ ਇਹਨਾਂ ਕੱਦੂ ਪਏ ਸੀ, ਖਰਾਬ ਹੋਈ ਜਾਂਦੇ ਸੀ ਤੇ ਮੈਨੂੰ ਇਹ ਸੀ ਮੈਂ ਕਿ ਨਾ ਵਿੱਚੋਂ ਫਿਰ ਇੱਕ ਕੱਦੂ ਤਾਂ ਨਾ ਜਮਾਂ ਹੀ ਖਰਾਬ ਜਿਹਾ ਹੋ ਗਿਆ ਸੀ ਵਿੱਚੋਂ, ਮਤਲਬ ਕਿ ਪੱਕ ਜਿਹੇ ਜਿਵੇਂ ਆਉਂਦੇ ਨਾ ਬੀਜ ਪੱਕੇ ਪੱਕੇ ਬਣ ਜਾਂਦੇ ਆ, ਉਵੇਂ ਹੋ ਗਿਆ ਸੀ। ਤੇ ਫਿਰ ਮੈਂ ਨਾ ਮਤਲਬ ਕਿ ਇੱਥੇ ਲੱਗ ਪਈ ਸੀਗੀ ਇਹਨਾਂ ਨੂੰ ਚੀਰਨ ਚੂਰਨ। ਤੇ ਥੋੜ੍ਹੀ ਜਿਹੀ ਭਿੰਡੀ ਪਈ ਹੋਈ ਸੀਗੀ, ਮਤਲਬ ਕਿ ਭਿੰਡੀ ਐਵੇਂ ਹੈਗੀ ਨਾ ਨਿੱਕੀ ਨਿੱਕੀ ਕਦੇ ਕਿਤੇ ਲੈ ਪੈਂਦੀ ਹੁੰਦੀ ਹੈ ਤੇ ਉਹ ਨਾ ਥੋੜ੍ਹੀ ਜਿਹੀ ਮਤਲਬ ਕਿ ਹੈਗੀ ਸੀ ਤੇ ਮੈਂ ਉਹ ਵੀ ਬਾਹਰ ਕੱਢ ਲਈ ਫਰਿੱਜ ਵਿੱਚੋਂ। ਤੇ ਫਰਿੱਜ ਵਿੱਚ ਵੈਸੇ ਰੱਖੀ ਹੋਈ ਸੀ ਤੇ ਉਹਨਾਂ ਵਿੱਚੋਂ ਮਤਲਬ ਕਿ ਸਾਰੀ ਗਿੱਲੀ ਜਿਹੀ ਹੋ ਹੋ ਕੇ ਨਾ ਤੇ ਸਾਰੀ ਖਰਾਬ ਜਿਹੀ ਹੋਈ ਪਈ ਸੀਗੀ। ਤੇ ਮੈਂ ਕਿਹਾ ਚਲੋ ਜਿੰਨੀ ਕੁ ਬਣੂਗੀ ਇੱਕ ਅੱਧੇ ਜਾਣੇ ਵਾਸਤੇ ਤੇ ਚਲੋ ਬਣ ਜੂਗੀ, ਨਾਲ ਜਿਵੇਂ ਚਟਨੀ ਜਿਹੀ ਵਾਂਗੂ ਥੋੜ੍ਹੀ ਜਿਹੀ ਬਣਾ ਲੈਂਦੇ ਹਾਂ। ਤੇ ਇੱਥੇ ਮੈਂ ਫਿਰ ਨਾ ਕੱਦੂ ਕੁੱਦੂ ਲੱਗ ਪਈ ਛਿੱਲਣ। ਕੀਰਤ ਗਈ ਆ ਸਕੂਲ, ਕੀਰਤ ਦਾ ਅੱਜ ਨਾ ਲਾਸਟ ਵਾਲਾ ਪੇਪਰ ਰਹਿ ਗਿਆ ਵਾ ਤੇ ਬਸ ਅੱਜ ਉਹਨੇ ਮੱਕੀ ਲਾਸਟ ਪੇਪਰ ਸੀਗਾ ਤੇ ਕੱਲ੍ਹ ਨੂੰ ਵੈਸੇ ਉਹਨੇ ਸਕੂਲ ਜਾਣਾ ਵਾ। ਤੇ ਬਸ ਹੁਣ ਤਾਂ ਜੀ ਬਸ ਕਲਾਸਾਂ ਜਿਵੇਂ ਨੋਰਮਲ ਅੱਗੇ ਕਲਾਸਾਂ ਸ਼ੁਰੂ ਹੁੰਦੀਆਂ ਉਵੇਂ ਕਲਾਸਾਂ ਸ਼ੁਰੂ ਹੋ ਜਾਣੀਆਂ ਵਾ ਤੇ ਵਧੀਆ ਗੱਲ, ਬੱਚਿਆਂ ਨੂੰ ਥੋੜ੍ਹਾ ਸੌਖਾ ਹੋ ਗਿਆ ਕੰਮ। ਤੇ ਇੱਥੇ ਮੈਂ ਦਵਾ ਦਵ ਜੀ ਆਪਦੇ ਸਬਜ਼ੀ ਸੁਬਜ਼ੀ ਤੇ ਲੱਗ ਪਈ ਸੀਗੀ ਕਰਨ। ਤੇ ਬਸ ਮੈਨੂੰ ਇਹ ਸੀ ਮੈਂ ਚਲੋ ਚੀਰ ਕੇ ਰੱਖ ਲੈਂਦੇ, ਬਣਾ ਤਾਂ ਆਪਾਂ ਭਾਵੇਂ ਥੋੜ੍ਹਾ ਕੁ ਟਾਈਮ ਰੁਕ ਕੇ ਵੀ ਲਵਾਂਗੇ ਤੇ ਤਾਂ ਵੀ ਕੋਈ ਨਹੀਂ ਕਿ ਚੀਰੀ ਹੋਊਗੀ। ਜੇ ਆਪਾਂ ਰੋਟੀ ਰਾਟੀ ਲਾਵਾਂਗੇ ਦੁਪਹਿਰੇ ਮਿਸਤਰੀਆਂ ਦੀ ਤੇ ਉਦੋਂ ਨੀਚੇ ਵਧੀਆ ਹੀਟਰ ਵਿਹਲਾ ਹੁੰਦਾ ਥੋੜ੍ਹਾ ਕੁ ਟਾਈਮ ਤੇ ਉਹਨ 'ਤੇ ਆਪਾਂ ਰੱਖ ਦੇਵਾਂਗੇ ਤੇ ਵਧੀਆ ਉਹ ਬਣ ਜੇ ਜਾਵੇਗੀ। ਤੇ ਅੱਜ ਆਪਾਂ ਜਾਣਾ ਜੀ ਕੀਰਤਨ ਦੇ ਆਧਾਰ ਕਾਰਡ ਬਣਾਉਣ ਤੇ ਸ਼ਾਮਾਂ ਜੀ ਨੂੰ ਜਾਣਾ ਸੀਗਾ, ਡੈਡੀ ਦੇ ਨਾਲ ਜਾਣਾ ਵਾ ਆਧਾਰ ਕਾਰਡ ਬਣਾਉਣ, ਕੀਰਤ ਦਾ ਬਣਾਉਣਾ ਵਾ ਤੇ ਦਿਲਨਾਜ ਦਾ ਬਣਾਉਣਾ ਵਾ ਆਧਾਰ ਕਾਰਡ। ਤੇ ਇਸ ਕਰਕੇ ਨਾ ਫਿਰ ਮੈਨੂੰ ਤਾਂ ਵੀ ਸੀ ਕਿ ਮੈਂ ਕਿਹਾ ਚਲੋ ਓਨੇ ਚਿਰ ਨਾ ਕੰਮ ਕੁੰਮ ਖਤਮ ਕਰ ਲੈਂਦੇ, ਫਿਰ ਇਹ ਨਾ ਹਿੰਮਤ ਨਿੱਕਾ ਵਾ, ਫਿਰ ਉਹਦੇ ਨਾਲ ਨਾ ਕੰਮ ਕਰਨਾ ਬੜਾ ਔਖਾ ਹੋ ਜਾਂਦਾ ਵਾ। ਤੇ ਤੁਹਾਨੂੰ ਪਤਾ ਕਿ ਨਿੱਕੇ ਬੱਚੇ ਕੰਮ ਤਾਂ ਕਰਨ ਨਹੀਂ ਦਿੰਦੇ ਕੁਛ ਵੀ, ਬਸ ਉਹਨਾਂ ਨੂੰ ਹੁੰਦਾ ਸਾਨੂੰ ਚੁੱਕ ਲਓ ਤੇ ਇੱਕ ਨਾ ਆਰੇ ਨਹੀਂ ਲੱਗਦੇ ਬੱਚੇ। ਜਦੋਂ ਮਤਲਬ ਕਿ ਦੂਸਰੇ ਦੂਸਰੇ ਬੱਚੇ ਘਰੇ ਹੋਣ ਨਾ, ਜਿਵੇਂ ਕੀਰਤ ਘਰੇ ਆ, ਦਿਲਨਾਜ ਘਰੇ, ਫਿਰ ਤਾਂ ਇਹ ਆ ਕਿ ਇਹਨਾਂ ਨੂੰ ਵੇਖ ਕੇ ਨਾ ਤੇ ਉਹ ਮਤਲਬ ਕਿ ਆਰੇ ਲੱਗ ਜਾਂਦਾ ਵਾ। ਅਤੇ ਜਦੋਂ ਇਹ ਘਰੇ ਨਾ ਨਾ ਦਿਸਣ ਅਤੇ ਉਦੋਂ ਫਿਰ ਉਹਨੂੰ ਬੜਾ ਹੁੰਦਾ ਵੀ ਘਰੇ ਕੋਈ ਨਹੀਂ ਹੈਗਾ, ਉਹਦੇ ਨਾਲ ਖੇਡਣ ਖੂਡਣ ਵਾਲਾ ਕੋਈ ਨਹੀਂ ਹੁੰਦਾ ਗਾ, ਅਤੇ ਫਿਰ ਨਾ ਉਹ ਆਰੇ ਊਰੇ ਨਹੀਂ ਲੱਗਦਾ ਗਾ ਅਤੇ ਫਿਰ ਉਹ ਜਿੱਦਾਂ ਦੀਆਂ ਕਰਦਾ ਰਹਿੰਦਾ। ਤੁਹਾਨੂੰ ਪਤਾ ਜਿਵੇਂ ਇਕੱਲੇ ਬੱਚੇ ਦਾ ਨਾ ਜੀਅ ਨਹੀਂ ਲੱਗਦਾ ਗਾ ਘਰੇ। ਅਤੇ ਇਸ ਕਰਕੇ ਨਾ ਫਿਰ ਇਹਨਾਂ ਨੇ ਵੀ ਆਪਣੇ ਨਾਲ ਕੀਰਤਨ ਨੇ ਚੱਲ ਜਾਣਾ ਸੀਗਾ ਅਤੇ ਮੈਨੂੰ ਇਹ ਸੀ ਚੱਲ ਜਿੰਨਾ ਕੰਮ ਨਿਬੜਦਾ ਆਪਾਂ ਨਿਬੇੜ ਲਈਏ। ਦਿਲਨਾਜ ਵੀ ਹੁਣ ਸੁੱਤੀ ਪਈ ਸੀਗੀ ਅਤੇ ਉਹ ਮਤਲਬ ਕਿ ਉਹ ਨਾ ਕਾਫੀ ਟਾਈਮ ਹੀ ਸੌਂ ਲੈਂਦੀ ਹੁੰਦੀ ਆ। ਉਹਦਾ ਜਿਵੇਂ ਨਾ ਮਤਲਬ ਕਿ ਦਸ ਕੁ ਵਜੇ ਦੀ ਸੁੱਤੀ ਹੋਵੇ ਨਾ, ਮਤਲਬ ਕਿ ਦੋ ਢਾਈ ਵਜੇ ਉਹਨੇ ਉੱਠਣਾ। ਉਹਨੂੰ ਨਾ ਮੇਰੇ ਵਾਂਗੂ ਨੀਂਦ ਬੜੀ ਪਿਆਰੀ ਆ। ਮੈਂ ਤਾਂ ਆਪ ਜਦੋਂ ਮਤਲਬ ਕਿ ਜਾਵਾਂ, ਕੰਮ ਕੁੰਮ ਕਰਕੇ ਫਰੀ ਹੋ ਜਾਵਾਂ ਨਾ ਅਤੇ ਜਾ ਕੇ ਲੰਮੇ ਪੈ ਜਾਣਾ, ਮੈਨੂੰ ਤਾਂ ਉਸੇ ਵੇਲੇ ਨੀਂਦ ਆ ਜਾਂਦੀ ਆ। ਅਤੇ ਪਰ ਐਵੇਂ ਜਦੋਂ ਕਿਤੇ ਹੋਵੇ ਨਾ ਮਨ ਜਿਹਾ ਮਤਲਬ ਕਿ ਠੀਕ ਜਿਹਾ ਨਾ ਹੋਵੇ, ਫਿਰ ਨਹੀਂ ਮਤਲਬ ਕਿ ਨੀ ਸੌਣ ਨੂੰ ਜੀਅ ਕਰਦਾ ਗਾ। ਫਿਰ ਹੁੰਦਾ ਵੀ ਚਲੋ ਵੀ ਝੱਟ ਐਵੇਂ ਨਾ ਕੰਮ ਧੰਦਾ ਕਰ ਲਈਏ, ਨਾ ਨੀਂਦ ਹੀ ਨਹੀਂ ਆਉਂਦੀ ਗੀ। ਪੈ ਵੀ ਜਾਓ ਤਾਂ ਵੀ ਆਵਾਜ਼ਾਰੀ ਜਿਹੀ ਰਹਿੰਦੀ ਆ ਕਿ ਹਾਏ ਹੁਣ ਕਿ ਪੈ ਵੀ ਗਏ ਆ, ਨੀਂਦ ਵੀ ਨਹੀਂ ਆਉਣੀ, ਕੰਮ ਵੀ ਨਹੀਂ ਨਿਬੜਦਾ, ਕਿ ਕਈ ਵਾਰ ਬੜਾ ਮਤਲਬ ਕਿ ਐਵੇਂ ਜਿਹਦਾ ਹਿਸਾਬ ਬਣ ਜਾਂਦਾ ਵਾ। ਅਤੇ ਅੱਜ ਤਾਂ ਮੇਰੇ ਨਾਲ ਆਪ ਐਵੇਂ ਹੀ ਸੀਗਾ। ਅਤੇ ਮੈਂ ਇੱਥੇ ਫਿਰ ਚਲੋ ਜੀ ਆਪਦਾ ਮੈਂ ਕਿਹਾ ਚਲੋ ਕੰਮ ਕੁੰਮ ਖਤਮ ਕਰ ਲੈਂਦੇ। ਕੰਮ ਕਰਦਿਆਂ ਵਧੀਆ ਮਨ ਜਿਹਾ ਲੱਗਾ ਰਹਿੰਦਾ, ਇੱਧਰ ਉੱਧਰ ਧਿਆਨ ਨਹੀਂ ਜਾਂਦਾ ਵਾ। ਅਤੇ ਵੈਸੇ ਵੀ ਚਲੋ ਜੀ ਇੱਥੇ ਆਪਣਾ ਨਾਲੇ ਕੰਮ ਖਤਮ ਹੋ ਜਾਊਗਾ। ਅਤੇ ਇੱਥੇ ਜੀ ਆਪਾਂ ਨਾ ਕੀਰਤ ਦਾ ਅੱਜ ਸਰਟੀਫਿਕੇਟ ਵੀ ਲੈ ਕੇ ਜਾਣਾ ਸੀਗਾ, ਉਹਦਾ ਬਣਾਉਣ ਵਾਲਾ ਜਨਮ ਸਰਟੀਫਿਕੇਟ। ਵੈਸੇ ਤਾਂ ਇਹ ਨਾ ਨਿੱਕੀ ਹੁੰਦੀ ਦਾ ਮਤਲਬ ਕਿ ਸਰਟੀਫਿਕੇਟ ਜਦੋਂ ਇੱਕੀਆਂ ਹੁੰਦੀਆਂ ਨੇ ਉਦੋਂ ਹੀ ਬਣਾ ਕੇ ਰੱਖ ਲਏ, ਪਰ ਨਾ ਉਹ ਪਤਾ ਨਹੀਂ ਕੀ ਜਦੋਂ ਵਿਖਾਇਆ ਨਾ, ਉਹ ਕਹਿੰਦੇ ਕਿ ਰੀਜਨਲ ਨਹੀਂ ਹੈ, ਔਨਲਾਈਨ ਕਢਾਉਣਾ ਪਊਗਾ ਤੁਹਾਨੂੰ। ਅਤੇ ਉਦੋਂ ਮੈਂ ਐਵੇਂ ਖਿਆਲ ਹੀ ਨਾ ਕੀਤਾ ਕਿ ਦਿਲਨਾਜ ਦਾ ਸੀ ਨਾ, ਉਹ ਤਾਂ ਔਨਲਾਈਨ ਕਢਾ ਲਿਆ ਸੀਗਾ, ਅਤੇ ਜਿਹੜਾ ਮਨਕੀਰਤ ਦਾ ਉਹ ਮਤਲਬ ਕਿ ਇੱਥੋਂ ਆਪਣੇ ਪਿੰਡ ਆਸ਼ਾ ਵਰਕਰ ਉਹਨਾਂ ਨੇ ਬਣਾਇਆ ਸੀਗਾ। ਅਤੇ ਉਹ ਫਿਰ ਮਤਲਬ ਕਿ ਨਾ ਕਹਿੰਦੇ ਕਿ ਨਹੀਂ, ਤੁਹਾਨੂੰ ਤਾਂ ਮਤਲਬ ਕਿ ਔਨਲਾਈਨ ਕਢਾਉਣਾ ਪੈਣਾ। ਉਹ ਵੀ ਨਾ ਮਤਲਬ ਕਿ ਰੱਬੀ ਕਿਸੇ ਦਿਨ ਇੱਕ ਨੂੰ ਵਿਖਾ ਇੱਕ ਦਿਨ ਵਿਖਾ ਲਿਆ ਆਪਾਂ ਇੱਥੋਂ ਕਿਸੇ ਨੂੰ, ਅਤੇ ਆਪਣੇ ਚਾਚਾ ਜੀ ਲੱਗਦੇ ਉਹਨਾਂ ਨੂੰ ਵੈਸੇ ਹੀ ਮੈਂ ਤਾਂ ਵਿਖਾਇਆ ਸੀ ਕਿ ਚਲੋ ਦਿਲਨਾ ਮਣਕੇ ਦੇ ਦੋ ਮਤਲਬ ਕਿ ਸਰਟੀਫਿਕੇਟ ਬਣੇ ਹੋਏ ਆ। ਅਤੇ ਫਿਰ ਉਹਨਾਂ ਨੇ ਦੱਸਿਆ ਵੀ ਇਹ ਅਸਲੀ ਰੀਜਨਲ ਨਹੀਂ ਹੈ, ਤੁਹਾਨੂੰ ਮਤਲਬ ਕਿ ਰੀਜਨਲ ਔਨਲਾਈਨ ਕਢਾਉਣਾ ਪਊਗਾ, ਫਾਰਮ ਭਰ ਕੇ ਦੇਣੇ ਪੈਣਗੇ। ਫਾਰਮ ਤਾਂ ਭਰ ਕੇ ਦਿੱਤੇ ਹੋਏ ਆ ਅਤੇ ਅੱਜ ਸ਼ਾਇਦ ਉਹ ਨਿਕਲ ਆਵੇ ਅਤੇ ਫਿਰ ਪਤਾ ਲੱਗੂਗਾ ਵੀ ਨਿਕਲਦਾ ਵੀ ਕਿ ਨਹੀਂ। ਅਤੇ ਵੈਸੇ ਤਾਂ ਉਹ ਕਹਿੰਦੇ ਸੀ ਕਿ ਦਸਾਂ ਕੁ ਬਾਰਾਂ ਦਿਨਾਂ ਬਾਅਦ ਉਹ ਸਰਟੀਫਿਕੇਟ ਨਿਕਲ ਆਉਂਦਾ ਵਾ। ਇੱਥੇ ਜੀ ਮੈਂ ਬਸ ਛੇਤੀ ਛੇਤੀ ਕੱਦੂ ਕੁੱਦੂ ਚੀਰ ਲਏ ਸੀਗੇ ਅਤੇ ਬਸ ਜੀ ਹੁਣ ਆਪਾਂ ਗੰਢੇ ਗੁੰਡੇ ਲੈ ਆਉਣੇ, ਥੋਮ ਲੈ ਆਉਣੇ ਆ। ਇਹ ਕਿ ਥੋਮ ਦੇ ਨਾਲ ਨਾ ਸਬਜ਼ੀ ਬੜੀ ਵਧੀਆ ਸਵਾਦ ਬਣ ਜਾਂਦੀ ਹੈ ਅਤੇ ਵਧੀਆ ਲੱਗਦੀ ਹੈ ਸਬਜ਼ੀ। ਵੈਸੇ ਵੀ ਥੋਮ ਇਹ ਕਿ ਚੰਗਾ ਵਾ। ਹਾਂਜੀ, ਤੇ ਜੋ ਵੀ ਕੋਈ ਆਪਣੇ ਚੈਨਲ ਤੇ ਨਵਾਂ ਵਾ, ਪਲੀਜ਼ ਜੋ ਵੀ ਮੇਰਾ ਭੈਣ ਭਰਾ, ਪਲੀਜ਼ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਜਰੂਰ ਕਰਿਆ ਕਰੋ ਜੀ। ਤੇ ਆਪਣੀ ਹਰ ਰੋਜ਼ ਦੀ ਵੀਡੀਓ ਆਉਂਦੀ ਹੈ, ਤੁਸੀਂ ਜਰੂਰ ਵੇਖਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬਸ ਤੁਹਾਡੇ ਭੈਣ ਭਰਾਵਾਂ ਦੇ ਸਦਕਾ ਹੀ ਮੇਰਾ ਚੈਨਲ ਚੱਲਦਾ ਪਿਆ ਵਾ ਤੇ ਤੁਸੀਂ ਪਲੀਜ਼ ਜੀ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰਿਆ ਕਰੋ।
ਮੈਂ ਜੀ ਡੇਲੀ ਇਸੇ ਤਰ੍ਹਾਂ ਹਰ ਰੋਜ਼ ਵਲੋਗ ਬਣਾ ਕੇ ਪਾਉਂਦੀ ਹੁੰਦੀ ਹਾਂ, ਮਤਲਬ ਕਿ ਆਪਦੇ ਕੰਮ ਧੰਦੇ ਦਾ ਹੀ ਪਾਉਂਦੀ ਹੁੰਦੀ। ਮੈਂ ਬਾਹਰ ਅੰਦਰ ਤਾਂ ਬਹੁਤ ਜ਼ਿਆਦਾ ਘੱਟ ਜਾਂਦੀ, ਜੇ ਮੈਂ ਘੱਟ ਜਾਵਾਂ ਵੀ ਅਤੇ ਫਿਰ ਵੀ ਮੈਂ ਉੱਥੇ ਜਾ ਕੇ ਵੀਡੀਓ ਨਹੀਂ ਬਣਾਉਂਦੀ ਗੀ। ਵੈਸੇ ਹੀ ਮੈਨੂੰ ਹੁੰਦਾ ਵੀ ਕਿ ਚਲੋ ਬਾਹਰ ਜਾ ਕੇ ਵੀਡੀਓ ਬਣਾਉਣੀ, ਕਿਤੇ ਕਿਤੇ ਹੋਵੇ ਤਾਂ ਮੈਂ ਬਣਾ ਲੈਂਦੀ ਹਾਂ। ਜ਼ਿਆਦਾਤਰ ਤਾਂ ਮੈਂ ਬਾਹਰ ਜਾਵਾਂ ਵੀ ਕਿਤੇ ਤਾਂ ਫਿਰ ਵੀ ਮੈਂ ਵੀਡੀਓ ਨਹੀਂ ਬਣਾਉਂਦੀ। ਬਸ ਮੈਂ ਮਤਲਬ ਜਿਵੇਂ ਘਰੇ ਹੀ ਮਤਲਬ ਕਿ ਰਸੋਈ ਦੇ ਵਿੱਚ ਜਾਂ ਬਾਹਰ ਆਪਣਾ ਜਿਵੇਂ ਕੰਮ ਕਰਦੇ ਹਾਂ ਅਤੇ ਬਸ ਮੈਂ ਉਹੀ ਵੀਡੀਓ ਬਣਾਉਣੀ ਆ। ਪਹਿਲਾਂ ਤਾਂ ਨਾ ਮੈਂ ਮਤਲਬ ਕਿ ਆਪਦੀ ਵੀ ਮੈਂ ਕਿ ਕਦੀ ਵੀਡੀਓ ਨਹੀਂ ਬਣਾਈ ਸੀ, ਮਤਲਬ ਕਿ ਹੁਣ ਵੀ ਮੈਂ ਨਾ ਇਹ ਕਿ ਜਿਵੇਂ ਕੋਈ ਗਾਣਿਆਂ ਗੁਣਿਆਂ ਦੇ ਸਾਰੇ ਵੀਡੀਓ ਬਣਾਉਂਦੇ ਨਾ, ਅਤੇ ਮੈਨੂੰ ਬਿਲਕੁਲ ਨਹੀਂ ਮਤਲਬ ਕਿ ਵੈਸੇ ਮੈਨੂੰ ਨਾ ਬਣਾਉਣੀ ਲੱਗਦੀ। ਮੈਂ ਆਪਦੀ ਵੀਡੀਓ ਬਣਾ ਕੇ ਤਾਂ ਮੈਨੂੰ ਬੜਾ ਹੁੰਦਾ ਕਿ ਹਾਏ ਮੈਂ ਐਵੇਂ ਕਿਉਂ ਵੀਡੀਓ ਬਣਾਈ, ਮੈਂ ਉਸੇ ਵੇਲੇ ਡਿਲੀਟ ਕਰ ਦਿੰਦੀ ਹੁੰਦੀ ਹਾਂ। ਅਤੇ ਵੈਸੇ ਮੈਂ ਕਿ ਇਹ ਸਿਰਫ ਵਲੋਗ ਦੇ ਮਤਲਬ ਕਿ ਇੱਥੇ ਬਣਾਉਣੀ ਆ ਅਤੇ ਵਧੀਆ, ਚਲੋ ਜੀ ਥੋੜ੍ਹਾ ਜਿਹਾ ਵਧੀਆ ਲੱਗਦਾ। ਪਹਿਲਾਂ ਤਾਂ ਮੈਨੂੰ ਬੜਾ ਮੈਂ ਕਿ ਪਹਿਲਾਂ ਜੇ ਮੈਂ ਆਪਦੀ ਆਵਾਜ਼ ਹੀ ਰਿਕਾਰਡ ਕਰ ਲੈਂਦੀ ਹੁੰਦੀ ਸੀ ਨਾ, ਅਤੇ ਉਹਦਾ ਮੈਨੂੰ ਬੜਾ ਹੋਰ ਜਿਸ ਤਰ੍ਹਾਂ ਲੱਗਣਾ ਵੀ ਹਾਏ ਮੈਂ ਵੀਡੀਓ ਵਿੱਚ ਗਲਤ ਤਾਂ ਨਹੀਂ ਕਿਸੇ ਨੂੰ ਬੋਲ ਦਿੱਤਾ ਜਾਂ ਕਿਵੇਂ, ਹੈ ਨਾ, ਵੀ ਕੋਈ ਕੰਮ ਹੁੰਦਾ ਵੀ ਕਈ ਵਾਰ ਝਾਕਾ ਜਿਹਾ ਬੜਾ ਹੁੰਦਾ ਵੀ ਪਤਾ ਨਹੀਂ ਆਪਾਂ ਵਿੱਚ ਸਹੀ ਬੋਲਿਆ ਜਾਂ ਨਹੀਂ ਬੋਲਿਆ, ਹੈ ਨਾ। ਅਤੇ ਇਸ ਕਰਕੇ ਮੈਨੂੰ ਬੜਾ ਹੁੰਦਾ ਕਈ ਵਾਰ ਵੀ ਹਾਏ ਮੈਂ ਕਿਤੇ ਵਿੱਚ ਕੁਛ ਗਲਤ ਤਾਂ ਨਹੀਂ ਬੋਲ ਦਿੱਤਾ ਜਾਂ ਕਿਵੇਂ। ਅਤੇ ਹੁਣ ਥੋੜ੍ਹਾ ਥੋੜ੍ਹਾ ਇਹ ਕਿ ਮੈਂ ਡੇਲੀ ਵਲੋਗ ਪਾਉਣ ਲੱਗ ਗਈ ਨਾ, ਅਤੇ ਹੁਣ ਨਹੀਂ ਹੁੰਦਾ ਗਾ। ਹੁਣ ਮੈਨੂੰ ਹੁੰਦਾ ਵੀ ਚਲੋ ਕਿ ਕੋਈ ਗੱਲ ਨਹੀਂ, ਇੱਕ ਅੱਧੀ ਵਾਰੀ ਗਲਤ ਹੋ ਜੂਗਾ ਜਾਂ ਕਿਵੇਂ, ਅਤੇ ਅਗਲੀ ਵਾਰੀ ਆਪਾਂ ਸਹੀ ਕਰ ਲਵਾਂਗੇ। ਅਤੇ ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਵਿੱਚ ਕੁਛ ਵੀ ਲੱਗਦਾ ਹੁੰਦਾ, ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ ਜੀ, ਤਾਂ ਜੋ ਅਗਲੀ ਵਾਰ ਮੈਂ ਉਸ ਤੋਂ ਬੈਸਟ ਵੀਡੀਓ ਪਾ ਸਕਾਂ। ਇੱਥੇ ਜੀ ਬਸ ਆਪਾਂ ਗੰਢੇ ਲੱਗ ਗਏ ਚੀਰਨ। ਮੇਰੇ ਨਾ ਅੱਖਾਂ ਵਿੱਚ ਖਾਰਸ਼ ਬਹੁਤ ਹੋਣ ਲੱਗ ਜਾਂਦੀ ਜਦੋਂ ਮੈਂ ਗੰਢੇ ਗੁੰਡੇ ਚੀਰਦੀ ਹਾਂ ਨਾ, ਅਤੇ ਇਸ ਕਰਕੇ ਮੈਂ ਇੱਥੇ ਪਾਣੀ ਦੇ ਵਿੱਚ ਹੀ ਗੰਢੇ ਚੀਰਨ ਲੱਗ ਗਈ ਸੀਗੀ। ਇਹ ਹੈ ਕਿ ਪਾਣੀ ਵਿੱਚ ਜੇ ਆਪਾਂ ਗੰਢੇ ਚੀਰਦੇ ਨਾ, ਕੜੱਤਣ ਜਿਹੀ ਥੋੜ੍ਹੀ ਘੱਟ ਉੱਡਦੀ ਆ, ਮਤਲਬ ਕਿ ਫਿਰ ਅੱਖਾਂ 'ਚ ਨਹੀਂ ਪੈਂਦੀ ਗੀ। ਅਤੇ ਇੱਥੇ ਨਾ ਵੀਡੀਓ ਸਾਫ਼ ਨਹੀਂ ਬਣੀ, ਮੈਂ ਉੱਪਰ ਹੀ ਕੈਮਰਾ ਰੱਖ ਲਿਆ ਸੀਗਾ ਬਾਅਦ ਇੱਥੇ ਮੈਂ ਨੀਚੇ ਬੈਠੀ ਹੋਈ ਸੀਗੀ ਅਤੇ ਬੈਠ ਕੇ ਮੈਂ ਸਬਜ਼ੀ ਸੁਬਜ਼ੀ ਚੀਰਦੀ ਪਈ ਸੀ, ਅਤੇ ਇਸ ਕਰਕੇ ਨਾ ਮੈਂ ਕਿ ਵੀਡੀਓ ਥੋੜ੍ਹੀ ਜਿਹੀ ਵਧੀਆ ਨਹੀਂ ਸੀ ਵਿੱਚੋਂ ਇੱਥੋਂ ਬਣੀ ਅਤੇ ਮੈਨੂੰ ਪਤਾ ਨਹੀਂ ਲੱਗਾ ਉੱਪਰ ਮੈਂ ਸ਼ਾਇਦ ਕੈਮਰਾ ਵੇਖਿਆ ਹੀ ਨਹੀਂ ਸੀ। ਅਤੇ ਇੱਧਰ ਜੀ ਮੇਰੀ ਦਰਾਣੀ, ਉਹਨੇ ਬਸ ਸਬਜ਼ੀ ਸੁਬਜ਼ੀ ਧਰ ਦਿੱਤੀ ਸੀਗੀ। ਆਪਾਂ ਇੱਥੇ ਖਵਾ ਲਈ ਸੀ ਜੀ ਮਿਸਤਰੀਆਂ ਨੂੰ ਰੋਟੀ। ਮਿਸਤਰੀ ਬਸ ਦੋ ਹੀ ਜਾਣੇ ਸੀਗੇ। ਅਤੇ ਸ਼ੀਸ਼ੇ ਬਸ ਜੀ ਇੱਕ ਸ਼ੀਸ਼ਾ ਜੀ ਉਹਨਾਂ ਨੇ ਮਤਲਬ ਕਿ ਕੋਠੀ ਜਿਹੜਾ ਮੇਨ ਨਾ ਉਹ ਲਾ ਦਿੱਤਾ ਵਾ, ਇੱਕ ਹੋਰ ਡਬਲ ਮਤਲਬ ਕਿ ਉੱਡਾ ਹੀ ਸ਼ੀਸ਼ਾ ਪਿਆ ਹੋਇਆ, ਉਹ ਤਾਂ ਅਜੇ ਬਾਹਰ ਵਿਹੜੇ ਵਿੱਚ ਹੀ ਪਿਆ, ਉਹ ਅਜੇ ਇਹਨਾਂ ਨੇ ਲਾਇਆ ਹੀ ਨਹੀਂ ਆ। ਅਤੇ ਅੱਜ ਵੀ ਮਿਸਤਰੀ ਨਹੀਂ ਆਏ, ਅੱਜ ਵੀ ਦੋ ਤਿੰਨ ਵਾਰੀ ਫੋਨ ਕੀਤਾ ਸੀ ਉਹਨਾਂ ਨੂੰ ਅਤੇ ਉਹ ਆਏ ਨਹੀਂ ਆ, ਅਤੇ ਹੁਣ ਸ਼ਾਇਦ ਸਵੇਰੇ ਆ ਜਾਣ। ਅਤੇ ਪਰ ਇਹ ਕਿ ਸ਼ੀਸ਼ਾ ਬਾਹਰ ਪਿਆ ਨਾ, ਮਤਲਬ ਖਤਰਾ ਜਿਹਾ ਹੁੰਦਾ ਕਿ ਬੱਚੇ ਨਾ, ਅਤੇ ਬੱਚਿਆਂ ਦਾ ਕੀ ਪਤਾ ਉਹਨਾਂ ਨੇ ਕੀ ਚੀਜ਼ ਮਾਰ ਦੇਣੀ ਜਾਂ ਕੁਛ, ਹੈ ਨਾ, ਅਤੇ ਮਤਲਬ ਕਿ ਉਹ ਨਾ ਸਾਰਾ ਦਿਨ ਧਿਆਨ ਜਿਹਾ ਰੱਖਣਾ ਪੈਂਦਾ ਸ਼ੀਸ਼ੇ ਦਾ, ਬਾਹਰ ਵਿਹੜੇ ਵਿੱਚ ਹੀ ਪਿਆ ਹੋਇਆ ਸ਼ੀਸ਼ਾ ਆਪਣੇ। ਅਤੇ ਇੱਕ ਨਾ ਹਨੇਰੀ ਜਿਹੀ ਦਾ ਮੌਸਮ ਝੱਟ ਹੀ ਬਣ ਜਾਂਦਾ, ਰਾਤ ਨੂੰ ਤਾਂ ਪਤਾ ਨਹੀਂ ਲੱਗਦਾ ਗਾ। ਅਤੇ ਫਿਰ ਆਪਣੇ ਇਹ ਹੈ ਕਿ ਆਪਣੇ ਹੋਰ ਘਰ 'ਚ ਕੋਈ ਨਹੀਂ ਉੱਠਦਾ ਹੁੰਦਾ, ਡੈਡੀ ਉੱਠਦੇ ਹੁੰਦੇ, ਉਹਨਾਂ ਨੇ ਬਸ ਵੇਖਣਾ ਦੇਖਣਾ ਹੁੰਦਾ ਵਾ। ਅਤੇ ਉਹ ਉਹਨਾਂ ਨੂੰ ਬੜਾ ਟੈਨਸ਼ਨ ਹੈ ਵੀ ਬਸ ਇਹ ਸ਼ੀਸ਼ਾ ਕਿਸੇ ਨਾ ਕਿਸੇ ਤਰ੍ਹਾਂ ਨਾ ਬਸ ਉੱਪਰ ਲੱਗ ਜਾਵੇ, ਲੈ ਤਾਂ ਆਉਂਦੇ ਆ। ਇਹਨੂੰ ਕੋਠੀ ਵਿੱਚ ਵੀ ਨਹੀਂ ਰੱਖਿਆ ਇਹਨਾਂ ਨੇ, ਇਹ ਸੀ ਵੀ ਚਲੋ ਇੱਥੇ ਹੀ ਰੱਖ ਦਿੰਦੇ ਹਾਂ ਬਾਹਰਲੀ ਸਾਈਡ ਹੀ, ਅਤੇ ਉੱਥੇ ਫਿਰ ਮਤਲਬ ਕਿ ਚੱਕ ਕੇ ਫਿਰ ਸਿੱਧਾ ਉੱਪਰ ਲੱਗ ਹੀ ਜਾਏਗਾ। ਸਵੇਰੇ ਜੇ ਮੇਰਾ ਟਾਈਮ ਲੱਗਾ ਤਾਂ ਫਿਰ ਮੈਂ ਤੁਹਾਨੂੰ ਵੀਡੀਓ ਜ਼ਰੂਰ ਬਣਾ ਕੇ ਜੀ ਆਪਣੇ ਸ਼ੀਸ਼ਿਆਂ ਦੀ ਵਿਖਾਊਂਗੀ। ਅਤੇ ਕੁਛ ਜਿਹੜੇ ਸ਼ੀਸ਼ੇ ਉਹ ਤਾਂ ਸਾਰੇ ਮਤਲਬ ਕਿ ਅੰਦਰ ਰੱਖੇ ਹੋਏ ਆ, ਕੋਠੀ ਦੇ ਵਿੱਚ ਰੱਖੇ ਹੋਏ ਆ, ਉਹ ਨਿੱਕੇ ਸੀਗੇ। ਡਬਲ ਤਾਂ ਬਸ ਦੋ ਹੀ ਸੀ ਸ਼ੀਸ਼ੇ, ਉਹਨਾਂ ਵਿੱਚੋਂ ਇੱਕ ਲੱਗ ਗਿਆ ਵਾ, ਇੱਕ ਰਹਿ ਗਿਆ ਵਾ।
ਤੇ ਇੱਥੇ ਜੀ ਬਸ ਜੀ ਆਪਣੀ ਮੱਖਣੀ ਕੱਢਣ ਵਾਲੀ ਰਹਿ ਗਈ, ਦੁਪਹਿਰ ਦਾ ਟਾਈਮ ਸੀਗਾ ਤੇ ਮਤਲਬ ਕਿ ਥੋੜ੍ਹੀ ਨਾ ਮੱਖਣੀ ਘੱਟ ਸੀਗੀ ਤੇ ਅਸੀਂ ਸੋਚਿਆ ਚਲੋ ਵੀ ਦੁਪਹਿਰ ਦੇ ਟਾਈਮ ਇੱਥੇ ਕੱਢ ਲੈਂਦੇ। ਇੱਥੇ ਦਰਾਣੀ ਮੇਰੇ ਨੇ ਪਾ ਦਿੱਤੀ ਸੀਗੀ ਮਧਾਣੀ ਤੇ ਮੈਂ ਫਿਰ ਇੱਥੇ ਦਾ ਕੱਢਣ ਲੱਗ ਗਈ ਸੀਗੀ। ਇੱਥੇ ਛੇਤੀ ਛੇਤੀ ਆਪਾਂ ਜੀ ਬਸ ਮੱਖਣੀ ਮੁੱਖਣੀ ਕੱਢ ਕੇ ਰੱਖ ਲੈਂਦੇ ਹਾਂ। ਹੋਰ ਵੀ ਜਿਵੇਂ ਆਪਣੇ ਕੰਮ ਕੁੰਮ ਸੀ ਸਾਰੇ ਮੈਂ ਕਰ ਲਏ ਸੀਗੇ। ਕੰਮ ਤਾਂ ਜੀ ਬਸ ਸਾਰਾ ਦਿਨ ਐਵੇਂ ਚੱਲਦੇ ਚੁਲਦੇ ਰਹਿੰਦੇ ਆ, ਕਦੀ ਜ਼ਿਆਦਾ ਹੋ ਗਏ, ਕਦੀ ਘੱਟ ਹੋ ਗਏ। ਪਰ ਇਹ ਹੈ ਕਿ ਜਦੋਂ ਲੱਗੇ ਰਹੀਏ ਨਾ ਫਿਰ ਤਾਂ ਕੰਮ ਨਹੀਂ ਮੁੱਕਦੇ, ਜਦੋਂ ਆਪਾਂ ਛੱਡ ਕੇ ਬਹਿ ਜਾਈਏ ਫਿਰ ਤਾਂ ਮੈਂ ਕੀ ਹੁੰਦਾ ਵੀ ਹਾਏ ਹੁਣ ਤਾਂ ਕੋਈ ਕੰਮ ਨਹੀਂ ਆ, ਆਪਾਂ ਤਾਂ ਸਾਰੇ ਹੀ ਕਰ ਲਏ ਆ। ਅਤੇ ਫਿਰ ਜੇ ਦਸ ਕੁ ਵਜੇ ਮੈਂ ਸਾਰਾ ਕੰਮ ਕਰਕੇ ਸਵੇਰ ਦਾ ਵਿਹਲੇ ਹੋਈਦਾ ਨਾ, ਫਿਰ ਆਖੀਦਾ ਹਾਂ ਹੁਣ ਆਪਾਂ ਸਾਰਾ ਹੀ ਕੰਮ ਕਰ ਲਿਆ, ਹੁਣ ਵਿਹਲੇ ਹਾਂ। ਅਤੇ ਅਜੇ ਜਾ ਕੇ ਮੈਂ ਦਸ ਕੁ ਮਿੰਟ ਬੈਠੀ ਦਾ, ਉਸ ਤੋਂ ਬਾਅਦ ਹੁੰਦਾ ਹਾਏ ਫਲਾਨਾ ਕੰਮ ਵੀ ਕਰਨ ਵਾਲਾ, ਉਹ ਵੀ ਕਰਨ ਵਾਲਾ, ਆਹ ਵੀ ਕਰਨ ਵਾਲਾ। ਮਤਲਬ ਕਿ ਉੱਥੇ ਅੰਦਰ ਜਾ ਕੇ ਨਾ ਫਿਰ ਉਹ ਮਤਲਬ ਕਿ ਹੁੰਦਾ ਵੀ ਹਾਏ ਆਹ ਕੰਮ ਰਹਿ ਗਿਆ, ਉਹ ਰਹਿ ਗਿਆ, ਮਤਲਬ ਕਿ ਫਿਰ ਕੰਮ ਜਿਹਦੇ ਵਿੱਚ ਹੀ ਆਪਣਾ ਧਿਆਨ ਹੋ ਜਾਂਦਾ ਵਾ। ਅਤੇ ਹਾਂਜੀ, ਇੱਥੇ ਨਾ ਬਸ ਹੁਣ ਸਬਜ਼ੀ ਬਣ ਗਈ ਸੀ, ਲੂਣ ਮਿਰਚਾਂ ਪਾ ਦਿੱਤੀਆਂ ਸੀਗੀਆਂ ਅਤੇ ਆਪਾਂ ਹੁਣ ਇਹਨੂੰ ਕੱਜ ਦੇਵਾਂਗੇ ਚੰਗੀ ਤਰ੍ਹਾਂ। ਅਤੇ ਥੋੜ੍ਹਾ ਸਬਜ਼ੀ ਥੱਲੇ ਲੱਗਦੀ ਪਈ ਸੀ, ਮੈਂ ਇਹਨੂੰ ਆਖਣ ਲੱਗੀ ਸੀ ਪ੍ਰਭ ਨੂੰ ਕਿ ਥੋੜ੍ਹਾ ਪਾਣੀ ਪਾ ਦਈਏ, ਅਤੇ ਇੱਥੇ ਪਾਣੀ ਪਾ ਦਿੰਦੇ ਹਾਂ ਸਬਜ਼ੀ ਵਿੱਚ ਮਾੜਾ ਜਿਹਾ, ਅਤੇ ਚਲੋ ਜੀ ਵਧੀਆ ਸਬਜ਼ੀ ਬਣ ਜੂਗੀ। ਅਤੇ ਬਸ ਹੁਣ ਭਿੰਡੀ ਚੀਰਨ ਵਾਲੀ ਰਹਿ ਗਈ, ਭਿੰਡੀ ਤਾਂ ਜਮਾਂ ਹੀ ਥੋੜ੍ਹੀ ਜਿਹੀ ਸੀ ਅਤੇ ਆਪਾਂ ਬਸ ਜੀ ਛੇਤੀ ਛੇਤੀ ਸਾਰੀ ਚੀਰ ਲੈਣੀ ਆ। ਇੱਥੇ ਜੀ ਆ ਗਈ ਸੀ ਭਿੰਡੀ ਦੀ ਵਾਰੀ, ਭਿੰਡੀ ਮੈਂ ਲੱਗੀ ਸੀਗੀ ਚੀਰਨ। ਬਸ ਜੀ ਆਪਾਂ ਸਬਜ਼ੀ ਬਣਾ ਕੇ ਹੁਣ ਫ੍ਰੀ ਹੋ ਜਾਵਾਂਗੇ, ਉਸ ਤੋਂ ਬਾਅਦ ਆਪਾਂ ਜਾਣਾ ਸੀਗਾ ਮਣਕੇ ਤੋਂ ਆਧਾਰ ਕਾਰਡ ਬਣਾਉਣ। ਅਤੇ ਹਾਂਜੀ, ਅੱਜ ਦਾ ਵਲੋਗ ਆਪਣਾ ਇੰਨਾ ਸੀ, ਮੈਂ ਉਮੀਦ ਕਰਾਂਗੀ ਤੁਹਾਨੂੰ ਵਧੀਆ ਲੱਗੇਗਾ ਆਪਣਾ ਅੱਜ ਦਾ ਵਲੋਗ। Thank you ਜੀ ਵੀਡੀਓ ਵੇਖਣ ਵਾਸਤੇ।